ਅੰਮ੍ਰਿਤ ਸਭ ਲਈ ਸਾਂਝਾ ਹੈ, ਇੱਕ ਘਰ ਦਾ। ਤੁਸੀਂ ਕਹੀ ਜਾਂਦੇ, ਮੰਨ ਲਓ ਵੀ ਵੇਖੋ ਜੀ, ਜਾਤ ਪਾਤ, ਭਾਂਡੇ ਵੱਖਰੇ, ਆਹ ਐਦਾਂ, ਆਹ ਐਦਾਂ, ਇਹ ਸੱਚ ਹੈ। ਹੈਗੇ ਨੇ ਚੌਧਰੀ ਕਈ ਜਾਤਾਂ ਪਾਤਾਂ ਮੰਨਦੇ ਨੇ, ਕਮਲੇ ਹੋਣਗੇ, ਨਹੀਂ ਗੁਰੂ ਨੂੰ ਸਮਝ ਸਕੇ। ਪਰ ਆ ਜਦੋਂ ਬਾਟਾ ਤਿਆਰ ਕੀਤਾ ਜਾਂਦਾ ਨਾ ਜੀ, ਜਦੋਂ ਅੰਮ੍ਰਿਤ ਛਕਦੇ ਆ, ਐਦਾਂ ਕੁਝ ਨਾ ਅੰਮ੍ਰਿਤ ਥੱਲੇ ਚੂਲਾ ਛਕਦੇ ਆ ਨਾ ਜਦੋਂ, ਤੇ ਡਿੱਗ ਪੈਂਦਾ, ਇੱਕ ਭਾਂਡੇ 'ਚ ਪਈ ਜਾਂਦਾ, ਥਾਲੀ 'ਚ। ਐਦਾਂ ਪੀਣ ਲੱਗਿਆਂ ਡੁੱਲ ਜਾਂਦਾ ਹੱਥ 'ਚੋਂ। ਉਹ ਇਕੱਠਾ ਕਰ ਲੈਂਦੇ ਆ ਫਿਰ ਸਾਰੇ ਪੰਜ ਪਿਆਰੇ, ਇਕੱਠਾ ਕਰਕੇ ਇੱਕ ਬਾਟੇ 'ਚ ਪਾ ਲੈਂਦੇ ਆ। ਇੱਕ ਬਾਟੇ 'ਚ ਪਾ ਕੇ ਫਿਰ ਪਹਿਲੇ ਬੰਦੇ ਤੋਂ ਸ਼ੁਰੂ ਕਰਕੇ ਅਖੀਰਲੇ ਤੱਕ ਸਾਰਿਆਂ ਨੂੰ ਮੂੰਹ ਲਵਾਉਂਦੇ ਆ। ਉੱਥੇ ਕੋਈ ਨਹੀਂ ਪੁੱਛਦੇ ਵੀ ਤੂੰ ਕਿਹੜੀ ਜਾਤ ਦਾ, ਕਿਹੜੀ ਬਰਾਦਰੀ ਦਾ। ਇੱਕ ਬਾਟੇ 'ਚ ਇੱਕ ਇੱਕ ਥਾਂ ਤੇ ਪੀਂਦੇ ਸਾਰੇ। ਇਹ ਮਰਿਆਦਾ ਹੈ ਅੰਮ੍ਰਿਤ ਦੀ। ਤੇ ਉਦੋਂ ਬਾਅਦ ਪਤਾ ਕੀ ਜੇ ਕਿਹਾ ਜਾਂਦਾ, ਅੱਜ ਤੋਂ ਬਾਅਦ ਤੂੰ ਵੱਡੀ ਜਾਤ ਦਾ ਨਹੀਂ, ਤੂੰ ਛੋਟੀ ਦਾ ਨਹੀਂ, ਭਰਾ। ਸਾਡਾ ਨਾਂ ਨਾਲ ਜਾਤ ਨਹੀਂ, ਬਸ ਖਾਲਸੇ ਬਣ ਗਏ ਅੱਜ ਤੋਂ।